ਤੁਸੀਂ ਦੇਖ ਰਹੇ ਹੋ ABP news ਸਾਂਝਾ। ਅਸੀਂ ਪਹੁੰਚੇ ਅੱਜ ਲੁਧਿਆਣਾ ਦੇ ਈਸੜੂ ਪਿੰਡ ਵਿੱਚ, ਜਿੱਥੇ ਕਿ CM Bhagwant Mann ਨੇ ਅੱਜ ਅਤੀ ਆਧੁਨਿਕ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਹੈ। ਅਸੀਂ ਉਸ ਲਾਇਬ੍ਰੇਰੀ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਜਿਹੜੇ ਅੱਜ ਭਗਵੰਤ ਮਾਨ ਸਨ, ਅੱਜ ਈਸੜੂ ਦੇ ਵਿੱਚ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਸ਼ਰਧਾਂਜਲੀ ਦੇਣ ਲਈ ਹੀ ਪੁੱਜੇ ਸਨ। ਉਸ ਤੋਂ ਬਾਅਦ ਉਹਨਾਂ ਨੇ ਇਸ ਲਾਇਬ੍ਰੇਰੀ ਦਾ ਉਦਘਾਟਨ ਕੀਤਾ। ਇਹ ਲਾਇਬ੍ਰੇਰੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਉਹ ਸਿੱਧੀਆਂ ਈਸੜੂ ਤੋਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਅਤੀ ਆਧੁਨਿਕ ਲਾਇਬ੍ਰੇਰੀ ਤਿਆਰ ਕੀਤੀ ਗਈ ਹੈ, ਜਿੱਥੇ ਕਿ ਬੱਚਿਆਂ ਨੂੰ ਪੜ੍ਹਨ ਲਈ ਕੋਈ ਦਿੱਕਤ ਨਾ ਆਵੇ। ਲੱਖ ਲੱਖ ਕਿਸਮ ਦੀਆਂ ਕਿਤਾਬਾਂ ਦਿੱਤੀਆਂ ਗਈਆਂ ਨੇ। ਉੱਥੇ ਹੀ ਕੰਪਿਊਟਰ ਲਗਾਏ ਗਏ ਨੇ, ਜਿੱਥੇ ਕਿ ਇੰਟਰਨੈਟ ਦੀ ਸੁਵਿਧਾ ਵੀ ਦਿੱਤੀ ਗਈ ਹੈਗੀ ਆ। ਤੁਸੀਂ ਇਹਦੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕੰਪਿਊਟਰ ਵੀ ਲੱਗੇ ਹੋਏ ਨੇ ਇਸ ਅਤੀ ਆਧੁਨਿਕ ਲਾਇਬ੍ਰੇਰੀ ਦੇ ਵਿੱਚ। ਉੱਥੇ ਹੀ ਇਹ ਜਿਹੜੀ ਇਹ ਲਾਇਬ੍ਰੇਰੀ ਹੈਗੀ ਆ, ਏਸੀ ਨਾਲ ਲੈਸ ਹੈ ਤੇ ਵਧੀਆ ਤਰੀਕੇ ਦਾ ਜਿਹੜਾ ਉਰੇ ਫਰਨੀਚਰ ਤੱਕ ਵੀ ਬੱਚਿਆਂ ਨੂੰ ਬੈਠ ਕੇ ਪੜ੍ਹਨ ਲਈ ਵੀ ਕੋਈ ਦਿੱਕਤ ਨਾ ਆਵੇ। ਅਸੀਂ ਤੁਹਾਨੂੰ ਉਹ ਫਰਨੀਚਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ, ਲਾਇਬ੍ਰੇਰੀ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ। ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਕਿਤਾਬਾਂ ਵੀ ਰੱਖੀਆਂ ਗਈਆਂ ਨੇ, ਜਿਸ ਦੇ ਵਿੱਚ ਬੱਚੇ ਪੜ੍ਹ ਕੇ ਅੱਗੇ ਵਧਣਗੇ। ਕੋਈ IPS ਬਣੇਗਾ, ਕੋਈ PCS ਬਣੇਗਾ, ਜੋ ਕਿ ਭਗਵੰਤ ਮਾਨ CM ਦਾ ਸੁਪਨਾ ਹੈ ਕਿ ਸਾਡੇ ਬੱਚੇ ਬਾਹਰ ਨਾ ਜਾਣ, ਇੱਥੇ ਹੀ ਪੜ੍ਹ ਕੇ ਇਹ ਜਿਹੜੇ ਅੱਗੇ ਵਧਣ। ਉਹਨਾਂ ਨੂੰ ਅੱਗੇ ਵਧਾਉਣ ਲਈ ਜਿੱਥੇ ਕਿ ਪੂਰੇ Punjab ਦੇ ਵਿੱਚ ਇਹ ਲਾਇਬ੍ਰੇਰੀਆਂ ਖੋਲ੍ਹੀਆਂ ਜਾ ਰਹੀਆਂ, ਉੱਥੇ ਹੀ ਅੱਜ Punjab ਦੇ ਵਿੱਚ ਵੀ ਇਹ ਜਿਹੜੀ ਹੈ ਈਸੜੂ ਦੇ ਵਿੱਚ ਇਹ ਜਿਹੜੀ ਆ ਛੇਵੀਂ ਲਾਇਬ੍ਰੇਰੀ ਜਿਹੜੀ ਕਿ ਖੰਨਾ ਤਹਿਸੀਲ ਦੇ ਵਿੱਚ ਵੀ ਖੋਲ੍ਹੀ ਗਈ ਹੈ, ਜਿਸ ਦਾ ਅੱਜ ਉਦਘਾਟਨ ਕਰਕੇ ਅੱਜ CM ਮਾਨ ਗਏ ਨੇ ਤੇ ਇਹ ਲੋਕਾਂ ਨੂੰ ਇਹ ਸਮਰਪਿਤ ਕਰ ਦਿੱਤੀ ਗਈ ਹੈ।
ਆਜ਼ਾਦੀ ਦਿਵਸ ਦੇ ਮੌਕੇ ਤੇ ਮੈਂ ਸ਼ਹੀਦ ਕਰਨੈਲ ਸਿੰਘ ਜੀ ਈਸੜੂ, ਮਾਸਟਰ ਭੁਪਿੰਦਰ ਸਿੰਘ ਜੀ, ਉਹਨਾਂ ਨੂੰ ਨਤਮਸਤਕ ਹੋਣ ਆਇਆ ਈਸੜੂ ਪਿੰਡ ਦੇ ਵਿੱਚ। ਇਸ ਤੋਂ ਪਹਿਲਾਂ ਮੈਂ ਜਲੰਧਰ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਕੇ ਆਇਆ। ਸੋ ਸ਼ਹੀਦਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਪੂਰਾ ਕਰਨਾ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀਗਾ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜੂਗਾ। ਸੋ ਐਜੂਕੇਸ਼ਨ ਜਿਹੜੀ ਹੈ ਉਹ ਅੱਜ ਦੇ ਜ਼ਮਾਨੇ ਦਾ ਜਿਹੜਾ ਸਭ ਤੋਂ ਵੱਡਾ ਮੈਂ ਕਹਿਣਾ ਕਿ ਨਿਆਮਤ ਹੈ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਲਿਖਿਆ ਰਹਿੰਦਾ ਅਕਸਰ ਸਕੂਲਾਂ 'ਚ। ਸੋ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਐਜੂਕੇਸ਼ਨ ਤੇ ਹੈਲਥ ਹੈ। ਅਸੀਂ Punjab ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਸਰਕਾਰੀ ਸਕੂਲਾਂ ਦੀ ਦਸ਼ਾ ਤੇ ਦਿਸ਼ਾ ਸੁਧਾਰ ਰਹੇ ਹਾਂ। ਇਸ ਵਾਰ ਸਾਨੂੰ ਬਹੁਤ ਵੱਡੀ ਮਤਲਬ ਖੁਸ਼ੀ ਹੈ ਕਿ ਪ੍ਰਾਈਵੇਟ ਸਕੂਲਾਂ ਚੋਂ ਲੱਖਾਂ ਦੀ ਗਿਣਤੀ 'ਚ ਜਿਹੜੇ ਮਾਪਿਆਂ ਨੇ ਸਰਕਾਰੀ ਸਕੂਲਾਂ ਤੇ ਯਕੀਨ ਕਰਦੇ ਹੋਏ ਆਪਣੇ ਬੱਚਿਆਂ ਨੂੰ ਸਰਕਾਰੀ ਦੇ ਵਿੱਚ ਐਡਮਿਸ਼ਨ ਦਵਾਈ ਹੈ। ਵੈਸੇ ਵੀ ਪੰਜਾਬੀ ਯੂਨੀਵਰਸਿਟੀ ਹੋ ਗਈ, PTU ਹੋ ਗਿਆ, ਕਾਲਜਸ ਹੋ ਗਏ, ਇਸ ਵਾਰ ਦਾਖਲਿਆਂ ਦਾ ਬੂਮ ਆਇਆ ਹੋਇਆ, ਕਿਉਂਕਿ ਨੌਕਰੀਆਂ ਮਿਲਣ ਲੱਗ ਗਈਆਂ। ਲੋਕੀ ਕਹਿੰਦੇ ਵੀ ਜੇ ਇੱਥੇ ਨੌਕਰੀਆਂ ਮਿਲ ਰਹੀਆਂ ਆਪਣੀ ਡਿਗਰੀ ਮੁਤਾਬਕ, ਤਾਂ ਕਿਉਂ ਜਾਈਏ ਅਸੀਂ ਉੱਥੇ ਧੱਕੇ ਖਾਣ ਕਿਸੇ ਹੋਰ ਮੁਲਕ ਦੇ ਵਿੱਚ। ਸੋ ਅੱਜ ਇੱਥੇ ਲਾਇਬ੍ਰੇਰੀ, ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ Punjab 'ਚ, ਉਹ ਹਜ਼ਾਰਾਂ ਦੀ ਗਿਣਤੀ 'ਚ ਖੋਲ੍ਹੀਆਂ ਜਾਣਗੀਆਂ। ਤੇ ਡਿਜੀਟਲ ਲਾਇਬ੍ਰੇਰੀ ਹੈ, ਕੰਪਿਊਟਰ ਵੀ ਹੈ, ਵਾਈਫਾਈ ਹਾਈ ਸਪੀਡ ਹੈ, ਏਸੀ ਹੈ, ਬਾਥਰੂਮ ਹੈ, ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਤੇ ਨਾਲ ਨਾਲ ਬਿਨਾਂ ਸਿਲੇਬਸ ਤੋਂ ਹੋਰ ਜਿਹੜੀਆਂ ਦੁਨੀਆ ਭਰ ਦੇ ਵੱਡੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਇੱਥੇ। ਜਿਵੇਂ ਬੱਚਿਆਂ ਨੂੰ ਮਿਲ ਕੇ ਆਇਆ ਅੰਦਰ, ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਪੜ੍ਹਾਈ ਦਾ, ਕਦੇ ਰੌਲਾ ਰੱਪਾ, ਕੋਈ ਫੋਨ ਆ ਗਿਆ ਜਾਂ ਕੁਛ, ਕਈ ਵਾਰੀ ਕੰਸੰਟਰੇਸ਼ਨ ਨਹੀਂ ਬਣਦੀ, ਤਾਂ ਇੱਥੇ ਆ ਕੇ ਬੱਚੇ ਕੰਸੰਟਰੇਸ਼ਨ ਨਾਲ ਪੜ੍ਹ ਸਕਦੇ ਆ। ਸੋ ਇਸ ਤਰ੍ਹਾਂ ਦੀਆਂ ਧੂਰੀ ਦੇ ਵਿੱਚ ਵੀ ਦੋ ਚਾਰ ਪੰਜ ਲਾਇਬ੍ਰੇਰੀਆਂ ਦਾ ਉਦਘਾਟਨ ਹੋ ਗਿਆ। ਸੰਗਰੂਰ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀ ਬਣੀ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਣੀ ਐਮਐਲਏ ਸਾਹਿਬ ਕਿੰਨਵੀਂ ਹੈ ਇੱਥੇ? ਛੇਵੀਂ ਹੈ ਖੰਨਾ ਹਲਕੇ, ਖੰਨੇ ਹਲਕੇ ਦੀ ਛੇਵੀਂ
ਪੰਜ ਸਾਡੇ ਇੱਥੇ ਪੈਣ।
ਹੈ, ਪੰਜ ਪਾਇਲ ਦੇ ਵਿੱਚ ਹੋ ਗਈਆਂ। ਸੋ ਇਹ 34 34 40 40 ਅਸੀਂ ਲਾਇਬ੍ਰੇਰੀਆਂ ਬਣਾਉਣੀਆਂ ਨੇ ਤੇ ਕਿਉਂਕਿ ਜੇ ਪੜ੍ਹਾਈ ਹੋਊਗੀ ਤਾਂ ਬੱਚਿਆਂ ਨੂੰ ਕੰਪੀਟੀਸ਼ਨ ਦੇ ਐਗਜ਼ਾਮ ਦਾ ਪਤਾ ਹੋਊਗਾ, ਤਾਂ ਉਹ ਕੰਪੀਟੀਸ਼ਨ ਦੇ ਐਗਜ਼ਾਮ ਦੇ ਕੇ ਤੋਂ ਅੱਗੇ ਆਈਪੀਐਸ, ਆਈਏਐਸ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ। ਸੋ ਬੜੀ ਖੁਸ਼ੀ ਹੈ ਕਿ ਅੱਜ ਦੇ ਇਸ ਮੁਕੱਦਸ ਦਿਨ ਤੇ ਅਸੀਂ ਲਾਇਬ੍ਰੇਰੀ ਵੀ ਸਮਰਪਿਤ ਕੀਤੀ ਹੈ ਤੇ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ।
ਜੀ, ਇੱਕ ਜੀ ਅਗਰ ਜੇਕਰ ਗੱਲ ਕੀਤੀ ਜਾਵੇ, ਵਿਨੇਸ਼ ਫੋਗਾਟ ਨੂੰ ਮੈਡਲ ਜੋ ਕਿਉਂ ਨਹੀਂ ਮਿਲ ਪਾਇਆ?
सीएम साहब, सिल्वर मेडल के लिए
ਕੱਲ ਤੁਹਾਨੂੰ ਪਤਾ ਹੈ ਕਿ ਚੱਲ ਰਹੀ ਸੀਗੀ ਪਹਿਲਾਂ ਗੱਲ, ਲੇਕਿਨ ਉਹ
सीएम साहब, हिंदी में, हिंदी में प्लीज।
जी देखो, मैं तो उनके घर पे भी होके आया था, चरखी दादरी के पास उनका गांव है। तो एक बिल्कुल मेडल बिल्कुल ऐसे हाथ से ही छिन गया। इसमें कोचेस को या उनके जो फिजियोथेरेपिस्ट या फिर डाइटिशियन है, कोई 100 ग्राम की एक छोटी सी कोई ऐसी हुई है भूल, तो जिससे मेडल छिन गया। कोई बात नहीं, लेकिन हार जीत चलती रहती है, लेकिन दिलों में विनेश फोगाट हिंदुस्तानियों के दिलों में बसती है। उसने एफर्ट की, उसने एक दिन में 3 पहलवानों को हराया, अगले दिन कह रहे हैं कि 100 ग्राम उसका वजन ज़्यादा हो गया और इंटरनेशनल कोर्ट ने भी कहा कि नहीं हो सकता। तो आगे से मेरे ख्याल में बहुत से और कोचेज़ के लिए और प्लेयरों के लिए प्रेरणा और शिक्षा रहेगी कि कम से कम ऐसी कोई गलती ना हो कि हमारा प्लेयर बिना, चलो वैसे फाइनल में हार जाती कोई दुख नहीं था कि कंपटीशन के बाद, पर ऐसे निकल जाना थोड़ा थोड़ा दर्दनाक है।
ਸਿਲਵਰ ਮੈਡਲ ਵੀ ਨਹੀਂ ਮਿਲਿਆ।
हाँ जी, तो फिर थोड़ा पीड़ादायक है।
ਕਨਸਪੀਰੇਸੀ ਲੱਗਦੀ ਤੁਹਾਨੂੰ ਇਹਦੇ ਪਿੱਛੇ ਕੋਈ?
नहीं, मैं इसको तो मैं अभी नहीं कहूँ, ऐसा कहूँगा कि मैं कॉन्स्पिरेसी है, पर इसका पता होना चाहिए कि इतना भारी भरकम जो वेतन लेते हैं, पैसा खर्चा जाता है गवर्नमेंट की तरफ से कि हमारे प्लेयर पोडियम फिनिश करें, लेकिन फिर भी एक ऐसी टेक्निकल गलती की वजह से मेडल हमसे छिन जाना थोड़ा पीड़ादायक है। ਉਹਨਾਂ ਪਾਰਟੀਆਂ 'ਚ ਹੈਗੇ ਚੰਗੇ ਬੰਦੇ, ਪਰ ਨਹੀਂ ਮੌਕਾ ਮਿਲਦਾ, ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਤਾਂ ਫਿਰ ਡਾਕਟਰ ਸੁੱਖੀ ਨੇ ਫੈਸਲਾ ਕੀਤਾ ਕਿ ਮੈਂ ਜਿਹੜਾ ਇਸ ਪਾਰਟੀ ਨਾਲ ਚੱਲਣਾ, ਆ ਜਾਓ, welcome ਹੈ, ਚੰਗੇ ਬੰਦਿਆਂ ਸਾਨੂੰ ਵੀ ਲੋੜ ਹੈ, ਹੈ ਨਾ। ਅਸੀਂ ਕੋਈ ਦਰਵਾਜ਼ੇ ਬੰਦ ਕਰਕੇ ਨਹੀਂ ਬੈਠੇ ਕਿ ਬਸ ਸਾਡੀ ਤਾਂ ਪਾਰਟੀ ਬਸ ਇੰਨੀ ਕੁ ਹੈ। ਹਜੇ ਹੋਰ ਬਹੁਤ ਸਾਰੇ ਜਿਹੜੇ ਦੇਸ਼ ਭਰ ਦੇ ਵਿੱਚ ਚੰਗੇ ਲੋਕ ਨੇ, ਦੇਸ਼ ਭਗਤ ਲੋਕ ਨੇ, ਦੇਸ਼ ਨੂੰ ਪਿਆਰ ਕਰਨ ਲੋਕ ਨੇ, ਹਜੇ ਤਾਂ ਬਹੁਤ ਸਾਰੇ ਕਰੋੜਾਂ ਦੀ ਗਿਣਤੀ 'ਚ ਹੋਰ ਆਉਣਗੇ। ਸੋ ਬਾਕੀ 33%, 40% ਉਹ ਆਪਦਾ ਦੇਖਣ ਕਿ ਉਹਨਾਂ ਕੋਲ ਕਿੰਨੇ ਪਰਸੈਂਟ ਹੈ। ਪਰ ਸਾਡਾ ਕੋਈ ਮਕਸਦ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਮਜਬੂਰ ਕਰਕੇ ਜਾਂ ਕੋਈ ਡਰਾ ਕੇ ਜਾਂ ਕੋਈ ਨਹੀਂ, ਆਪ ਦੀ ਮਰਜ਼ੀ ਨਾਲ ਉਹ ਆਏ ਨੇ ਤੇ ਸਾਡੀ ਪਾਰਟੀ ਨੂੰ ਬਲ ਮਿਲੂਗਾ। ਦੁਆਬੇ 'ਚ ਖਾਸ ਤੌਰ ਤੇ ਬੜੇ ਵਧੀਆ ਛਵੀ ਹੈ ਉਹਨਾਂ ਦੀ, ਔਰ ਇੱਕ ਜੈਂਟਲਮੈਨ ਨੇ, ਇੱਕ ਡਾਕਟਰ ਨੇ, ਔਰ ਸੇਵਾ ਕਰਦੇ ਲੋਕਾਂ ਦੀ ਆਪਦੇ ਪ੍ਰੋਫੈਸ਼ਨ ਰਾਹੀਂ ਵੀ ਤੇ ਨਾਲ ਜਿਹੜਾ ਰਾਜਨੀਤੀ ਦੇ ਵਿੱਚ ਵੀ ਸੇਵਾ ਕਰਦੇ।
ਪੰਚਾਇਤੀ ਚੋਣਾਂ ਕਦੋਂ ਤੱਕ ਹੋ ਜਾਣਗੀਆਂ?
ਇਹਦੇ ਬਾਰੇ ਚੱਲ ਰਿਹਾ ਵਿਚਾਰ ਵਟਾਂਦਰਾ, ਕੁਝ ਐਕਟ ਸੋਧਣੇ ਨੇ, ਜਿਵੇਂ ਚੋਣ ਨਿਸ਼ਾਨ ਵਾਲਾ ਤੇ ਜਾਂ ਫਿਰ ਜੋ ਰੋਸਟਰ ਹੈ ਕਈ ਪਿੰਡਾਂ ਦਾ, ਕਿਉਂਕਿ 50% ਲੇਡੀਜ਼ ਨੂੰ ਰਿਜ਼ਰਵ ਹੈ, ਕਈ ਪਿੰਡ ਬਹੁਤ ਦੇਰ ਤੋਂ ਰਿਜ਼ਰਵ ਚੱਲ ਰਹੇ ਨੇ ਜਾਂ ਕਈ ਪਿੰਡ ਜਨਰਲ ਚੱਲ ਰਹੇ ਨੇ, ਉਹ ਸਾਡਾ ਥੋੜ੍ਹਾ ਰੋਟੇਸ਼ਨ ਹੋਊਗੀ, ਉਸ ਤੋਂ ਬਾਅਦ ਫਿਰ ਅਨਾਉਂਸ ਕਰਦੇ।
ਖੰਨਾ ਤੋਂ ਵਿਪਨ ਭਾਰਦਵਾਜ, ABP news ਸਾਂਝਾ।